ਲਓ ਜੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਈ ਰੋਪ ਲਾਈਟ ਦੀ। ਕਹਿੰਦੇ ਵੀ ਟਾਈਮ ਦੇ ਹਿਸਾਬ ਨਾਲ ਹਰੇਕ ਚੀਜ਼ ਬਦਲ ਜਾਂਦੀ ਹੈ ਨਾ, ਨਵੀਆਂ ਗੁੱਡੀਆਂ ਨਵੇਂ ਪਟੋਲੇ, ਉਹ ਗੱਲ ਹੋਈ ਪਈ ਹੈ। ਤੇ ਇਹ ਨਾ ਬਾਈ ਜਿਹੜਾ ਪਟਾ ਵੀ ਕਹਿੰਦੇ ਇਹਨੂੰ ਪੰਜਾਬੀ ਭਾਸ਼ਾ ਦੇ ਵਿੱਚੋਂ ਆਪਾਂ ਰੋਪ ਲਾਈਟ ਕਹਿੰਦੇ ਆ ਇਹਨੂੰ। ਇਹਦੀ ਆਪਾਂ ਜੇ ਗੱਲ ਕਰੀਏ, ਇਹ ਬਾਈ ਇੱਕ ਮੀਟਰ ਦੇ ਵਿੱਚ ਸੱਤ ਵਾਟ ਆ ਤੇ ਆਮ ਇਹ ਇੱਕ ਮੀਟਰ ਦੇ ਵਿੱਚ ਦਸ ਵਾਟ ਵੀ ਆਉਂਦਾ। ਪੰਜਾਹ ਮੀਟਰ ਦਾ ਇਹ ਰੋਲ ਹੁੰਦਾਗਾ, ਉਹ ਪੰਜ ਸੌ ਵਾਟ ਦਾ ਹੁੰਦਾਗਾ ਤੇ ਇਹ ਬਾਈ ਹੈਗਾ ਸਾਢੇ ਤਿੰਨ ਸੌ ਵਾਟ ਦਾ। ਨਕਸ਼ੇ ਦੇ ਤੁਹਾਨੂੰ ਪਤਾ ਬਾਈ ਹੁਣ ਜਿਹੜੇ ਕੰਮ ਹੁੰਦੇ ਆ, ਨਕਸ਼ੇ ਦੇ ਵਿੱਚ ਡਾਊਨ ਸੀਲਿੰਗ ਲਗਭਗ ਹਰੇਕ ਕੋਠੀ ਦੇ ਵਿੱਚ ਹੁੰਦੀ ਆ ਤੇ ਹਰੇਕ ਰੂਮ ਦੇ ਵਿੱਚ ਇਹ ਦਸ ਬਾਰਾਂ ਮੀਟਰ ਬਾਈ ਜਿਹੜਾ ਪਟਾ ਕਹਿ ਲਈਏ ਜਾਂ ਰੋਪ ਲਾਈਟ ਕਹਿ ਲਈਏ ਆਪਾਂ ਨੂੰ ਪਾਉਣੀ ਪੈਂਦੀ ਆ। ਬਾਕੀ ਪ੍ਰੋਫਾਈਲਾਂ ਵਗੈਰਾ ਹੋ ਜਾਂਦੀਆਂ ਹਨਾ, ਬਹੁਤ ਜ਼ਿਆਦਾ ਕੰਮ ਹੋ ਜਾਂਦਾ। ਆਪਾਂ ਤੁਹਾਨੂੰ ਆਹ ਦੇਖ ਚਲਾ ਕੇ ਦਿਖਾਉਣੇ ਹੈਗੇ। ਇਹਦੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਬਾਈ ਆਪਾਂ ਨੂੰ ਇਹਦਾ ਪਾਉਣ ਦਾ ਫਾਇਦਾ ਕੀ ਹੈ, ਇਹ ਬਾਈ ਇੱਕ ਮੀਟਰ ਦੇ ਵਿੱਚ ਸੱਤ ਵਾਟ ਹੈ, ਵੀ ਕਹਿਣ ਦਾ ਭਾਵ ਇੱਕ ਕੋਠੀ ਦੇ ਵਿੱਚ ਆਪਣੇ ਨਾਂ ਵਾਲਾ ਬਾਈ ਦੋ ਤਿੰਨ ਰੋਲ ਇਹ ਲੱਗ ਜਾਂਦੇ ਹੈਗੇ। ਉਹਦੇ ਮੁਤਾਬਕ ਜੇ ਆਪਾਂ ਹਿਸਾਬ ਲਾਈਏ ਵੀ ਡੇਢ ਸੌ ਵਾਟ ਦਾ ਇੱਕ ਮਗਰ ਫਰਕ ਪੈ ਗਿਆ ਆਪਣਾ, ਕਿਉਂਕਿ ਬਾਈ ਇਹ ਸੱਤ ਮੀਟਰ ਵਾਲਾ ਸਾਢੇ ਤਿੰਨ ਸੌ ਵਾਟ ਦਾ ਗਾ ਤੇ ਜੇ ਆਪਾਂ ਉਹ ਲਾਉਣੇ ਆ ਉਹ ਬਾਈ ਪੰਜ ਸੌ ਵਾਟ ਦਾ ਗਾ। ਆਪਾਂ ਤੁਹਾਨੂੰ ਅਡਾਪਟਰ ਵਗੈਰਾ ਵੀ ਆ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਪੂਰਾ ਹੈਵੀ ਅਡਾਪਟਰ ਹੈ ਇਹਦਾ। ਇਹ ਹੁਣ ਤੁਹਾਨੂੰ ਆਪਾਂ ਅੱਗੇ ਲੱਗਿਆ ਹੋਇਆ ਦਿਖਾਉਣੇ ਆ। ਦੇਖੋ ਵੀ ਇਹਦਾ ਐ ਨਹੀਂ ਹੈਗਾ ਕੋਈ ਬਾਹਲਾ ਚਾਨਣਾ, ਉਹਦਾ ਬਾਈ ਚਾਨਣ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ। ਚਾਨਣ ਦੀ ਗੱਲ ਨਹੀਂ ਇਕੱਲੀ, ਆਪਾਂ ਦੇਖ ਲਈਏ ਤਾਂ ਬਈ ਟੈਂਪਰੇਚਰ ਦਾ ਫਰਕ ਵੀ ਪੈਂਦਾ, ਕਿਉਂਕਿ ਬਈ ਇਹਦਾ ਸੇਕ ਹੁੰਦਾ ਰੂਮ ਦੇ ਵਿੱਚ ਜਦੋਂ ਆਪਾਂ ਵੱਧ ਲਾ ਲੈਂਦੇ ਹਾਂ, ਲਾਈਟਾਂ ਵਗੈਰਾ ਹੋਰ ਵੀ ਬਹੁਤ ਕੁਝ ਹੋ ਜਾਂਦਾ ਸਿਸਟਮ ਨਾਲ, ਪ੍ਰੋਫਾਈਲ ਹੋ ਗਈ ਹੈ ਨਾ, ਉਹਦੇ ਨਾਲ ਬਾਈ ਟੈਂਪਰੇਚਰ ਦਾ ਵੀ ਫਰਕ ਪੈਂਦਾ ਗਾ। ਤਾਂ ਕਰਕੇ ਇਕੱਲੇ ਟੈਂਪਰੇਚਰ ਦੇ ਨਾਲ ਨਹੀਂ, ਇਹਦੇ ਨਾਲ ਆਪਾਂ ਨੂੰ ਦੋ ਫਾਇਦੇ ਆ ਚੀਜ਼ਾਂ ਦੇ। ਦੋ ਕੀ ਫਾਇਦੇ? ਇੱਕ ਤਾਂ ਬਾਈ ਦੇਖੋ ਆਪਣਾ ਲਾਈਟ ਦੀ ਬਚਤ ਹੋ ਗਈ, ਡੇਢ ਸੌ ਵਾਟ ਇੱਕ ਰੋਲ ਮਗਰ ਆਪਣਾ ਘਟ ਗਿਆ ਹਨਾ, ਵਾਟ ਘਟ ਗਿਆ। ਜੇ ਆਪਾਂ ਦੋ ਰੋਲ ਲਾਏ ਤਾਂ ਆਪਣਾ ਤਿੰਨ ਸੌ ਵਾਟ ਦਾ ਫਰਕ ਪੈ ਗਿਆ। ਉਸ ਤੋਂ ਬਾਅਦ ਬਾਈ ਰੇਟ ਦਾ ਵੀ ਫਰਕ ਪੈ ਗਿਆ, ਕਿਉਂਕਿ ਇਹ ਸੱਤ ਮੀਟਰ ਦੇ ਹਿਸਾਬ ਨਾਲ ਬਾਈ ਇਹਦਾ ਰੇਟ ਘੱਟ ਆ, ਸਸਤਾ ਪੈਂਦਾ ਗਾ। ਤਾਂ ਕਰਕੇ ਸਾਨੂੰ ਤਾਂ ਬਈ ਇਹ ਚੀਜ਼ ਵਧੀਆ ਲੱਗੀ। ਪਹਿਲਾਂ ਆਪਾਂ ਵਿਪਰੋ ਕੰਪਨੀ ਦਾ ਲਾਇਆ ਸੀਗਾ ਤੇ ਹੁਣ ਬਾਈ ਇਹ ਕੰਪਨੀ ਦਾ ਲਿਆ। ਬਾਕੀ ਦੇਖੋ ਹਰੇਕ ਦਾ ਕੰਮ ਕਰਨ ਦਾ ਅਲੱਗ-ਅਲੱਗ ਤਰੀਕਾ ਹਨਾ, ਆਪਾਂ ਨੂੰ ਤਾਂ ਇਹ ਚੀਜ਼ ਵਧੀਆ ਲੱਗੀ। ਬਾਕੀ ਕਿਹੜੇ ਮਿਸਤਰੀ ਭਰਾ ਮੇਰੀ ਇਹ ਗੱਲ ਨਾਲ ਸਹਿਮਤ ਨੇ, ਕਮੈਂਟ ਜ਼ਰੂਰ ਕਰਿਓ ਬਾਈ। ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਕੰਮ ਤੇ ਨਵੀਂ ਵੀਡੀਓ ਦੇ ਨਾਲ। ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਮੇਰਾ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।